ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla। ਖਬਰ ਪੜਤਾਲ ਦੇ ਅੱਜ ਦੇ ਇਸ ਐਪੀਸੋਡ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਵਿਸ਼ਾ ਹੈ ਜਿਹਦੇ ਉੱਪਰ ਗੱਲ ਕਰਾਂਗੇ। ਪੰਜਾਬ ਦੇ ਮੰਤਰੀ ਮੰਡਲ ਨੇ ਇੱਕ ਫੈਸਲਾ ਕੀਤਾ ਹੈ, ਸੱਤ ਕਿਲੋਵਾਟ ਲੋਡ ਤੱਕ ਦੇ ਜਿਹੜੇ ਬਿਜਲੀ ਦੇ ਖਪਤਕਾਰ ਨੇ, ਤਿੰਨ ਰੁਪਈਏ ਬਿਜਲੀ ਦੀ ਜਿਹੜੀ ਸਬਸਿਡੀ ਹੈ, ਜਿਹੜੀ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਨੇ ਵੀਹ ਸੌ ਇੱਕੀ 'ਚ ਵਾਪਸ ਲਈ ਸੀ, ਜਦੋਂ navjot Singh sidhu ਪ੍ਰਧਾਨ ਸੀ। navjot Singh sidhu ਔਰ ਚਰਨਜੀਤ ਚੰਨੀ ਦੋਵਾਂ ਨੇ ਫੈਸਲਾ ਕੀਤਾ ਸੀ ਕਿ ਤਿੰਨ ਰੁਪਏ ਬਿਜਲੀ ਦੀ ਸਬਸਿਡੀ ਹੈ ਜਿਹੜੀ, ਉਹ ਪੰਜਾਬ ਦੇ ਬਿਜਲੀ ਖਪਤਕਾਰਾਂ ਨੂੰ ਦਿੱਤੀ ਜਾਏਗੀ। ਪੰਜਾਬ 'ਚ ਅਕਸਰ ਬਿਜਲੀ ਦੇ ਮੁੱਦੇ ਤੇ ਸਿਆਸਤ ਹੁੰਦੀ ਰਹੀ ਹੈ। captain amrinder ਦੀ ਸਰਕਾਰ ਵੇਲੇ ਵੀ ਜਦੋਂ aam aadmi party ਲਗਾਤਾਰ ਇਹ ਵਾਅਦਾ ਕਰਦੀ ਸੀ ਕਿ ਅਸੀਂ ਪੂਰੇ ਪੰਜਾਬ 'ਚ ਮੁਫਤ ਬਿਜਲੀ ਦੇਵਾਂਗੇ, ਉਸ ਵੇਲੇ ਚਰਨਜੀਤ ਚੰਨੀ ਔਰ navjot Singh sidhu ਲਗਾਤਾਰ ਇਸ ਕੋਸ਼ਿਸ਼ 'ਚ ਸੀ ਕਿ ਅਸੀਂ ਕਿਵੇਂ ਸਸਤੀ ਬਿਜਲੀ ਪੰਜਾਬ ਦੇ ਲੋਕਾਂ ਨੂੰ ਦੇਈਏ। ਕਰੀਬ ਅੱਠ ਰੁਪਏ ਪ੍ਰਤੀ ਯੂਨਿਟ ਉਸ ਤੋਂ ਪਹਿਲਾਂ ਲੋਕਾਂ ਨੂੰ ਪ੍ਰਤੀ ਯੂਨਿਟ ਖਰਚਾ ਆ ਰਿਹਾ ਸੀ। ਮੰਨਿਆ ਇਹ ਜਾ ਰਿਹਾ ਸੀ ਕਿ ਤਿੰਨ ਰੁਪਏ ਪ੍ਰਤੀ ਯੂਨਿਟ ਰਿਆਇਤ ਕਰਨ ਤੋਂ ਬਾਅਦ, ਸਬਸਿਡੀ ਦੇਣ ਤੋਂ ਬਾਅਦ ਪੰਜਾਬ ਦੇ ਵਿੱਚ congress ਨੂੰ ਵੱਡਾ ਫਾਇਦਾ ਹੋਏਗਾ, ਲੇਕਿਨ congress ਨੂੰ ਕੋਈ ਬਹੁਤਾ ਵੱਡਾ ਫਾਇਦਾ ਨਹੀਂ ਹੋਇਆ। ਚੰਨੀ ਔਰ sidhu ਨੇ ਪੂਰਾ ਜ਼ੋਰ ਲਾਇਆ। navjot Singh sidhu ਲਗਾਤਾਰ captain amrinder ਅੱਗੇ ਵੀ ਵਕਾਲਤ ਕਰਦੇ ਸੀ ਕਿ ਬਿਜਲੀ ਪੰਜਾਬ 'ਚ ਸਸਤੀ ਹੋਣੀ ਚਾਹੀਦੀ ਹੈ। navjot Singh sidhu ਦੇ ਪੰਜਾਬ ਮਾਡਲ ਦੇ ਵਿੱਚ ਵੀ ਬਿਜਲੀ ਨੂੰ ਲੈ ਕੇ ਬਹੁਤ ਸਾਰੀਆਂ ਅਹਿਮ ਗੱਲਾਂ ਪੰਜਾਬ ਦੇ ਦ੍ਰਿਸ਼ਟੀਕੋਣ ਤੋਂ ਦਰਜ ਸੀ। ਚਲੋ, ਸਰਕਾਰ ਨਹੀਂ ਬਣੀ navjot Singh sidhu ਔਰ ਚਰਨਜੀਤ ਚੰਨੀ ਦੋਵਾਂ ਦੀ, ਔਰ aam aadmi ਪਾਰਟੀ ਦੀ ਸਰਕਾਰ ਪੰਜਾਬ ਦੀ ਸੱਤਾ 'ਚ ਆਉਂਦੀ ਹੈ ਤੇ ਮੁਫਤ ਬਿਜਲੀ ਦਾ ਐਲਾਨ ਕਰਦੀ ਹੈ ਔਰ ਮੁਫਤ ਬਿਜਲੀ ਸ਼ੁਰੂ ਹੋ ਜਾਂਦੀ ਹੈ ਸ਼ੁਰੂਆਤੀ ਮਹੀਨਿਆਂ ਦੇ ਵਿੱਚ ਹੀ। ਛੇ ਸੌ ਯੂਨਿਟ ਅੱਜ ਵੀ ਪ੍ਰਤੀ ਖਪਤਕਾਰ ਨੂੰ ਇਹ ਸਹੂਲਤ ਹੈ। ਹੁਣ ਜਿਹੜਾ ਕੱਲ੍ਹ ਮੰਤਰੀ ਮੰਡਲ 'ਚ ਫੈਸਲਾ ਲਿਆ ਗਿਆ ਕਿ ਤਿੰਨ ਰੁਪਏ ਬਿਜਲੀ ਸਬਸਿਡੀ ਖਤਮ ਕੀਤੀ ਜਾਂਦੀ ਹੈ ਸੱਤ ਕਿਲੋਵਾਟ ਲੋਡ ਤੱਕ ਦੇ ਖਪਤਕਾਰਾਂ ਨੂੰ, ਇਹਦਾ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਸਿੱਧਾ ਸਿੱਧਾ ਇਹ ਹੈ, ਜਿਹੜੇ ਲੋਕ ਤਾਂ ਛੇ ਸੌ ਯੂਨਿਟ ਦੋ ਮਹੀਨਿਆਂ ਦੇ ਵਿੱਚ ਜਿਨ੍ਹਾਂ ਦਾ ਬਿੱਲ ਤਾਂ ਛੇ ਸੌ ਯੂਨਿਟ ਤੋਂ ਘੱਟ ਆਏਗਾ, ਉਹਨਾਂ ਨੂੰ ਤਾਂ ਕੋਈ ਬਿੱਲ ਨਹੀਂ ਆਏਗਾ। ਮਤਲਬ ਕਿ ਛੇ ਸੌ ਯੂਨਿਟ ਮੁਫਤ ਬਿਜਲੀ ਦੀ ਯੋਜਨਾ ਉਸੇ ਤਰ੍ਹਾਂ ਜਾਰੀ ਹੈ, ਪਰ ਜਿਨ੍ਹਾਂ ਲੋਕਾਂ ਦੀ ਖਪਤ ਛੇ ਸੌ ਯੂਨਿਟ ਤੋਂ ਵਧੇਗੀ, ਮਤਲਬ ਜਿਨ੍ਹਾਂ ਲੋਕਾਂ ਦਾ ਬਿੱਲ ਆਏਗਾ ਬਿਜਲੀ ਦਾ ਪੰਜਾਬ ਦੇ ਵਿੱਚ, ਉਹਨਾਂ ਨੂੰ ਤਿੰਨ ਰੁਪਏ ਜਿਹੜੀ ਬਿਜਲੀ ਸਬਸਿਡੀ ਹੈ ਉਹ ਫੇਰ ਵਾਪਸ ਖਤਮ ਹੋ ਗਈ ਹੈ ਤੇ ਉਹਨਾਂ ਨੂੰ ਜਿਹੜਾ ਬਿਜਲੀ ਦੀ ਖਪਤ ਹੈ ਉਹ ਤਿੰਨ ਰੁਪਏ ਮਹਿੰਗੀ ਦਰ ਦੇ ਉੱਤੇ ਬਿਜਲੀ ਉਹਨਾਂ ਨੂੰ ਮਿਲੇਗੀ। ਸੋ ਮੋਟੇ-ਮੋਟੇ ਰੂਪ 'ਚ ਸਮਝੀਏ ਤੇ ਹੁਣ ਉਹਨਾਂ ਲੋਕਾਂ ਨੂੰ ਹੀ ਫਾਇਦਾ ਹੋਏਗਾ ਜਿਨ੍ਹਾਂ ਦਾ ਬਿਜਲੀ ਦਾ ਬਿੱਲ ਛੇ ਸੌ ਯੂਨਿਟ ਤੋਂ ਘੱਟ ਆਏਗਾ। ਸੋ ਅਗਰ ਕਿਸੇ ਦਾ ਵੀ ਬਿਜਲੀ ਦਾ ਬਿੱਲ ਛੇ ਸੌ ਯੂਨਿਟ ਤੋਂ ਵੱਧਦਾ ਹੈ ਤੇ ਫਿਰ ਉਹਨਾਂ ਨੂੰ ਵਧੇ ਹੋਏ ਮੁੱਲ ਤੇ ਬਿਜਲੀ ਦਾ ਜਿਹੜਾ ਰੇਟ ਹੈ ਉਹ ਦੇਣਾ ਪਏਗਾ। ਹੁਣ ਜਦੋਂ ਤਕਨੀਕੀ ਤੌਰ ਤੇ ਦੇਖਦੇ ਹਾਂ, ਪੰਜਾਬ ਦੀ ਸਰਕਾਰ ਬਹੁਤ ਵੱਡੇ ਆਰਥਿਕ ਸੰਕਟ 'ਚ ਹੈ। ਭਗਵੰਤ ਮਾਨ ਨਿਸ਼ਚਿਤ ਤੌਰ ਤੇ ਮੁਫਤ ਬਿਜਲੀ ਸਾਰਿਆਂ ਨੂੰ ਦੇਣਾ ਚਾਹੁੰਦੇ ਨੇ, ਸਸਤੀ ਬਿਜਲੀ ਦੇਣਾ ਚਾਹੁੰਦੇ ਨੇ, ਪਰ ਅੜਿੱਕਾ ਕਿੱਥੇ ਹੈ? ਅੜਿੱਕਾ ਫਿਰ ਪਿਛਲੀਆਂ ਸਰਕਾਰਾਂ ਤੇ ਹੈ। ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਈ ਪੰਜਾਬ ਨੂੰ ਛੱਡ ਕੇ ਗਈਆਂ ਪਿਛਲੀਆਂ ਸਰਕਾਰਾਂ, ਜਿਹਦੇ ਵਿੱਚ captain amrinder ਵਾਲੀ congress ਸੀ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਔਰ bjp, ਇਹਨਾਂ ਦੋਵਾਂ ਸਰਕਾਰਾਂ ਨੇ ਵੀ ਪੰਜਾਬ ਦੇ ਉੱਤੇ ਬਹੁਤ ਵੱਡਾ ਕਰਜ਼ਾ ਪਾਇਆ। ਸੋ ਅਕਾਲੀ, bjp ਔਰ congress, ਇਹ ਤਿੰਨਾਂ ਪਾਰਟੀਆਂ ਨੇ ਪੰਜਾਬ ਨੂੰ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਈ ਬਣਾਇਆ, ਇਹ ਅਸੀਂ ਯਾਦ ਰੱਖੀਏ। ਭਾਵੇਂ ਕਰਜ਼ਾ ਲੈਣਾ ਜ਼ਰੂਰੀ ਸੀ, ਭਾਵੇਂ ਗੈਰ ਜ਼ਰੂਰੀ ਸੀ, ਅਗਰ ਕੇਂਦਰ ਮਦਦ ਕਰਦਾ, ਭਾਵੇਂ ਕਿਸੇ ਦੀ ਵੀ ਕੇਂਦਰ 'ਚ ਸਰਕਾਰ ਸੀ, ਅਟਲ ਬਿਹਾਰੀ ਵਾਜਪਾਈ ਸੀ, ਇੰਦਰ ਕੁਮਾਰ ਗੁਜਰਾਲ ਸੀ, ਡਾਕਟਰ ਮਨਮੋਹਨ ਸਿੰਘ ਸੀ ਜਾਂ ਨਰਿੰਦਰ modi ਸੀ, ਪੰਜਾਬ ਨੂੰ ਕਿਸੇ ਵੀ ਮੁੱਖ ਪ੍ਰਧਾਨ ਮੰਤਰੀ ਨੇ ਨਾ ਤਾਂ ਟੈਕਸਾਂ ਤੋਂ ਮੁਕਤੀ ਵਾਲਾ ਸੂਬਾ ਬਣਾਇਆ ਸੀ। ਸਰਹੱਦੀ ਸੂਬਾ, ਬਹੁਤ ਗੱਲਾਂ ਕਰਦੀਆਂ ਨੇ ਸਾਡੇ ਕੇਂਦਰ ਦੀਆਂ ਸਰਕਾਰਾਂ ਕਿ ਪੰਜਾਬ ਸਰਹੱਦੀ ਸੂਬਾ, ਸਾਨੂੰ ਬਹੁਤ ਚਿੰਤਾ ਹੈ, ਅਸੀਂ ਬੀਐਸਐਫ ਨੂੰ ਪੰਜਾਹ ਕਿਲੋਮੀਟਰ 'ਚ ਰੱਖਣਾ ਹੈ ਕਿਉਂਕਿ ਪੰਜਾਬ ਸਰਹੱਦੀ ਸੂਬਾ ਹੈ। bjp ਵਾਲੇ ਵੀ ਕਹਿੰਦੇ ਨੇ ਕਿ ਪੰਜਾਬ ਸਰਹੱਦੀ ਸੂਬਾ ਹੈ, ਅਸੀਂ ਇੱਥੇ ਪਾਕਿਸਤਾਨ ਤੋਂ ਲਗਾਤਾਰ ਖਤਰਾ ਹੈ, ਅਸੀਂ ਡਰੱਗਸ ਦੇ ਖਿਲਾਫ ਲੜਾਈ ਲੜਨੀ ਹੈ, ਅਸੀਂ ਨਸ਼ਾ ਮੁਕਤ ਪੰਜਾਬ ਨੂੰ ਕਰਨਾ ਹੈ। ਪਰ ਕਿਸੇ ਨੇ ਵੀ ਪੰਜਾਬ ਨੂੰ ਟੈਕਸ ਮੁਕਤ ਨਹੀਂ ਕੀਤਾ। ਹਿਮਾਚਲ ਨੂੰ ਟੈਕਸ ਮੁਕਤ ਕੀਤਾ, ਜਿਹੜਾ ਸਾਡਾ ਗੁਆਂਢੀ ਸੂਬਾ ਹੈ। ਫੈਕਟਰੀਆਂ, ਉਦਯੋਗ ਪੂਰੇ ਦੇਸ਼ ਚੋਂ ਹਿਮਾਚਲ ਪ੍ਰਦੇਸ਼ ਗਏ। ਸੋ ਪੰਜਾਬ ਦਾ ਨਾ ਤਾਂ ਉਦਯੋਗੀਕਰਨ ਹੋਇਆ, ਨਾ ਪੰਜਾਬ ਨੂੰ ਕੋਈ ਵਿਸ਼ੇਸ਼ ਪੈਕੇਜ ਕਿਸੇ ਵੀ ਕੇਂਦਰ ਦੀ ਸਰਕਾਰ ਨੇ ਦਿੱਤਾ ਕਿ ਤੁਸੀਂ ਲੜਾਈਆਂ ਦੇ ਵਿੱਚ ਵੀ ਜਾਨਾਂ ਗਵਾਈਆਂ, ਤੁਸੀਂ ਅੱਤਵਾਦ ਵੀ ਝੱਲਿਆ ਤੇ ਤੁਸੀਂ ਪਾਕਿਸਤਾਨ ਦੇ ਨਾਲ ਜੰਗ ਵੀ ਦੇਖੇ ਤੇ ਸਾਰਾ ਕੁਝ ਗਵਾਇਆ ਪੰਜਾਬ ਨੇ। ਕਿਸੇ ਵੀ ਸਰਕਾਰ ਨੇ ਪੰਜਾਬ ਨੂੰ ਟੈਕਸ ਬੈਨੀਫਿਟ ਸਟੇਟ ਨਹੀਂ ਬਣਾਇਆ ਸਰਹੱਦੀ ਸੂਬਾ ਹੋਣ ਦੇ ਬਾਵਜੂਦ। ਇਹਦਾ ਮਤਲਬ ਹੈ ਜਿਹੜੀਆਂ ਕੇਂਦਰ ਸਰਕਾਰਾਂ ਦੀਆਂ ਨੀਤੀਆਂ ਪੰਜਾਬ ਦੇ ਪ੍ਰਤੀ ਹੈ, ਉਹ ਕੋਈ ਬਹੁਤ ਖੁੱਲ੍ਹ ਦਿਲ ਵਾਲੀਆਂ ਨਹੀਂ ਹੈ। ਜਾਂ ਤਾਂ ਕੇਂਦਰ ਦੀਆਂ ਸਰਕਾਰਾਂ ਚਾਹੁੰਦੀਆਂ ਨਹੀਂ ਕਿ ਸਰਹੱਦੀ ਸੂਬੇ 'ਚ ਉਦਯੋਗ ਬਹੁਤ ਵੱਡੀ ਤਰੱਕੀ ਹਾਸਲ ਕਰੇ। ਅਗਰ ਉਹ ਚਾਹੁੰਦੀਆਂ ਤੇ ਟੈਕਸਾਂ ਦੇ ਰੂਪ ਦੇ ਵਿੱਚ ਬੈਨੀਫਿਟ ਪੰਜਾਬ ਨੂੰ ਮਿਲਣਾ ਚਾਹੀਦਾ ਸੀ, ਜਿਹੜਾ ਨਹੀਂ ਮਿਲਿਆ। ਹੁਣ ਪੌਣੇ ਤਿੰਨ ਲੱਖ ਕਰੋੜ ਦੇ ਅਸੀਂ ਕਰਜ਼ਈ ਹੋਏ। ਮੁੱਖ ਮੰਤਰੀ ਭਗਵੰਤ ਮਾਨ ਮੁਫਤ ਬਿਜਲੀ ਦੇ ਰਹੇ ਨੇ। ਪਿਛਲੀਆਂ ਸਰਕਾਰਾਂ ਨੇ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਈ ਬਣਾਇਆ। ਹੁਣ ਵਾਲੀ ਸਰਕਾਰ ਲਈ ਵੀ ਇਹ ਮਜਬੂਰੀ ਹੈ ਕਿ ਭਗਵੰਤ ਮਾਨ ਨੂੰ ਕਰਜ਼ਾ ਚੱਕਣਾ ਪੈਂਦਾ ਹੈ। ਇਹ ਜਿਹੜਾ ਚੌਵੀ ਪੱਚੀ ਦਾ ਵਰ੍ਹਾ ਖਤਮ ਹੋਣਾ ਹੈ, ਮੈਨੂੰ ਲੱਗਦਾ ਅਸੀਂ ਪੌਣੇ ਚਾਰ ਲੱਖ ਕਰੋੜ ਦੇ ਕਰਜ਼ਈ ਬਣ ਜਾਵਾਂਗੇ।
ਸੋ ਕਰਜ਼ਾ ਭਗਵੰਤ ਮਾਨ ਲਈ ਵੀ ਮਜਬੂਰੀ ਹੈ ਔਰ ਭਗਵੰਤ ਮਾਨ ਤੋਂ ਬਾਅਦ ਵੀ ਅਗਰ ਕੋਈ ਹੋਰ ਸਰਕਾਰ ਆਉਂਦੀ ਹੈ, ਭਾਵੇਂ aam aadmi ਪਾਰਟੀ ਦੁਬਾਰਾ ਆ ਜੇ, ਭਾਵੇਂ ਅਕਾਲੀ bjp ਤੇ ਭਾਵੇਂ congress, ਕਰਜ਼ਾ ਫਿਰ ਵੀ punjab ਸਿਰ ਵੱਧਦਾ ਜਾਣਾ ਹੈ। ਇਹ ਨਹੀਂ ਹੈ ਕਿ ਅਗਰ ਅਕਾਲੀ bjp ਆ ਗਏ ਤੇ punjab ਕਰਜ਼ਾ ਮੁਕਤ ਹੋ ਜੂ ਜਾਂ congress ਵਾਲੇ ਆ ਗਏ ਤੇ punjab ਕਰਜ਼ਾ ਮੁਕਤ ਹੋ ਜੂ, ਕਿਉਂਕਿ punjab ਉਦੋਂ ਕਰਜ਼ਾ ਮੁਕਤ ਹੋਣਾ ਹੈ ਜਦੋਂ ਕੇਂਦਰ punjab ਨੂੰ ਕੋਈ ਵਿਸ਼ੇਸ਼ ਪੈਕੇਜ ਦੇਵੇਗਾ, ਕੋਈ ਚਾਰ ਪੰਜ ਲੱਖ ਕਰੋੜ ਕੇਂਦਰ punjab ਨੂੰ ਦਵੇ, ਜਿਹੜਾ ਮੈਂ ਪਹਿਲਾਂ ਵੀ ਕਿਹਾ ਕਿਸੇ ਸਰਕਾਰ ਨੇ ਨਹੀਂ ਦਿੱਤਾ। ਇਸ ਕਰਕੇ ਮਜਬੂਰੀ ਭਗਵੰਤ ਮਾਨ ਦੀ ਵੀ ਹੈ ਕਿ ਕਰਜ਼ਾ ਭਗਵੰਤ ਮਾਨ ਨੂੰ ਵੀ ਲੈਣਾ ਪੈ ਰਿਹਾ। ਇਸੇ ਕਰਕੇ ਹੁਣ ਇਹ ਤਰਕ ਬਣਿਆ ਕਿ ਕਿਤੇ ਨਾ ਕਿਤੇ ਪੰਦਰਾਂ ਹਜ਼ਾਰ ਤੋਂ, ਮੈਂ ਕੁਝ ਅੰਕੜੇ ਨੇ ਜਿਹੜੇ ਇਹਦੇ ਕੱਢੇ ਸੀ, ਪੰਦਰਾਂ ਸੌ ਤੋਂ ਅਠਾਰਾਂ ਸੌ ਕਰੋੜ ਅਗਰ ਦੇਖਿਆ ਜਾਵੇ ਤੇ ਪੰਦਰਾਂ ਸੌ ਤੋਂ ਅਠਾਰਾਂ ਸੌ ਕਰੋੜ ਦਾ ਫਾਇਦਾ punjab ਦੇ ਖਜ਼ਾਨੇ 'ਚ ਹੋ ਸਕਦਾ ਹੈ ਤਿੰਨ ਰੁਪਏ ਦੀ ਸਬਸਿਡੀ ਖਤਮ ਕਰਨ ਦੇ ਨਾਲ। ਜਦੋਂ ਚਰਨਜੀਤ ਚੰਨੀ ਔਰ navjot ਸਿੰਘ sidhu ਹੋਣਾ ਦੀ ਸਰਕਾਰ ਵੇਲੇ ਇਹ ਤਿੰਨ ਰੁਪਏ ਦੀ ਸਬਸਿਡੀ ਖਤਮ ਕੀਤੀ ਗਈ ਤੇ ਬਹੁਤ ਖੁੱਲ੍ਹਾ ਸਵਾਗਤ ਕੀਤਾ ਗਿਆ ਸੀ। ਹਾਲਾਂਕਿ ਉਸ ਵੇਲੇ aam aadmi ਪਾਰਟੀ ਨੇ ਕਿਹਾ ਸੀ ਕਿ ਸਬਸਿਡੀ ਨਹੀਂ, ਅਸੀਂ ਮੁਫਤ ਬਿਜਲੀ punjab ਦੇ ਲੋਕਾਂ ਨੂੰ ਦੇਵਾਂਗੇ। ਸੋ ਹੁਣ ਜਿਹੜੀ ਇਹ ਸਬਸਿਡੀ ਵਾਪਸ ਕਰਨ ਦਾ ਫੈਸਲਾ ਹੈ, ਇਹ ਬਹੁਤ ਵੱਡੀ ਮਜਬੂਰੀ ਹੈ ਤਾਂ ਕਿ punjab ਦੇ ਖਜ਼ਾਨੇ 'ਚ ਪੰਦਰਾਂ ਸੌ ਤੋਂ ਅਠਾਰਾਂ ਸੌ ਕਰੋੜ ਦਾ ਜਿਹੜਾ ਮਾਲੀਆ ਉਹ ਇਕੱਠਾ ਹੋਵੇ। ਪਰ ਦੇਖਣ ਵਾਲੀ ਗੱਲ ਇਹ ਹੈ, ਅਗਰ ਲੋਕਾਂ ਨੇ ਛੇ ਸੌ ਯੂਨਿਟ ਤੋਂ ਘੱਟ ਤੱਕ ਆਪਣੀ ਬਿਜਲੀ ਦੀ ਖਪਤ ਰੋਕੀ ਤੇ ਫਿਰ ਸਰਕਾਰ ਨੂੰ ਇਹ ਫਾਇਦਾ ਪੰਦਰਾਂ ਸੌ ਤੋਂ ਅਠਾਰਾਂ ਸੌ ਕਰੋੜ ਦਾ ਨਹੀਂ ਹੋਣਾ। ਹਾਲਾਂਕਿ ਇਹ ਬਹੁਤ ਸਧਾਰਨ ਅੰਕੜੇ ਹੁੰਦੇ ਨੇ, ਇਹ ਫਾਇਦਾ ਨਫਾ ਨੁਕਸਾਨ ਘੱਟ ਵੱਧ ਵੀ ਸਕਦਾ ਹੈ। ਹੁਣ ਸਰਕਾਰ ਦਾ ਤਰਕ ਕੀ ਹੈ ਭਗਵੰਤ ਮਾਨ ਦੀ? ਭਗਵੰਤ ਮਾਨ ਦੀ ਸਰਕਾਰ ਦਾ ਤਰਕ ਇਹ ਹੈ ਵੀ ਇਹ ਮਜਬੂਰੀ ਹੈ ਪਿਛਲੀਆਂ ਸਰਕਾਰਾਂ ਕਰਕੇ, ਸਾਨੂੰ ਮੁਫਤ ਸਬਸਿਡੀ ਹੈ ਤਿੰਨ ਰੁਪਏ ਦੀ, ਇਹ ਵਾਪਸ ਲੈਣੀ ਪਈ। ਪਰ ਇਹ ਵੀ ਕਹਿੰਦੇ ਨੇ ਹਰਪਾਲ ਚੀਮਾ ਤੇ ਭਗਵੰਤ ਮਾਨ ਕਿ ਛੇ ਸੌ ਯੂਨਿਟ ਮੁਫਤ ਬਿਜਲੀ ਦੀ ਯੋਜਨਾ ਤਾਂ ਜਾਰੀ ਹੈ, ਇਸ ਕਰਕੇ ਇਹ ਤਿੰਨ ਰੁਪਏ ਦਾ ਉਹਨਾਂ ਲੋਕਾਂ ਨੂੰ ਬਿਲਕੁਲ ਫਰਕ ਨਹੀਂ ਪੈਣਾ ਜਿਨ੍ਹਾਂ ਦਾ ਬਿਜਲੀ ਬਿੱਲ ਛੇ ਸੌ ਤੋਂ ਘੱਟ ਆਉਂਦਾ। ਹੁਣ ਦਾਅਵੇ ਇਹ ਵੀ ਕੀਤੇ ਜਾਂਦੇ ਨੇ ਕਿ ਨੱਬੇ ਪ੍ਰਤੀਸ਼ਤ ਲੋਕਾਂ ਦਾ ਬਿਜਲੀ ਬਿੱਲ ਜ਼ੀਰੋ ਹੈ। ਜੇ ਨੱਬੇ ਪ੍ਰਤੀਸ਼ਤ ਲੋਕਾਂ ਦਾ ਬਿਜਲੀ ਬਿੱਲ ਜ਼ੀਰੋ ਹੈ ਤੇ ਫਿਰ ਪੰਦਰਾਂ ਸੌ ਅਠਾਰਾਂ ਸੌ ਕਰੋੜ ਦੀ ਥਾਂ ਤੇ ਇੱਕ ਹਜ਼ਾਰ ਕਰੋੜ ਰੁਪਇਆ ਵੀ ਪ੍ਰਤੀ ਸਾਲ ਮੁਨਾਫਾ punjab ਸਰਕਾਰ ਨੂੰ ਨਹੀਂ ਹੋਣਾ। ਪਰ ਦੇਖਿਆ ਜਾਵੇ ਤੇ ਜਿਹੜੇ ਨੱਬੇ ਪਰਸੈਂਟ ਲੋਕਾਂ ਦੇ ਬਿੱਲ ਜ਼ੀਰੋ ਹੈ, ਇਹ ਸਾਲ ਦੇ ਵਿੱਚ ਸਾਰੇ ਬਿੱਲ ਜ਼ੀਰੋ ਨਹੀਂ ਹੈ। ਬਹੁਤ ਸਾਰੇ ਲੋਕ ਅਜਿਹੇ ਨੇ, ਇਹਨਾਂ ਦੇ ਅੰਕੜੇ ਨਹੀਂ ਉਪਲਬਧ, ਨਾ ਹੀ ਕਦੀ ਸਰਕਾਰ ਨੇ ਅੰਕੜੇ ਜਾਰੀ ਕੀਤੇ ਨੇ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦਾ ਜ਼ੀਰੋ ਬਿੱਲ ਨਹੀਂ ਆਉਂਦਾ। ਇਸ ਕਰਕੇ ਜਿਨ੍ਹਾਂ ਦਾ ਜ਼ੀਰੋ ਬਿੱਲ ਆਉਂਦਾ ਉਹਨਾਂ ਨੂੰ ਕੋਈ ਫਰਕ ਨਹੀਂ, ਜਿਨ੍ਹਾਂ ਦਾ ਜ਼ੀਰੋ ਬਿੱਲ ਨਹੀਂ ਆਉਂਦਾ ਉਹਨਾਂ ਨੂੰ ਬਿਜਲੀ ਪ੍ਰਤੀ ਯੂਨਿਟ ਤਿੰਨ ਰੁਪਏ ਮਹਿੰਗੀ ਹੁਣ ਬਿੱਲ ਦੇ ਵਿੱਚ ਵਸੂਲੀ ਜਾਏਗੀ। ਸੋ ਉਹਨਾਂ ਲੋਕਾਂ ਦੇ ਲਈ ਇਹ ਜ਼ਰੂਰ ਇੱਕ ਚੈਲੰਜ ਹੋ ਸਕਦਾ। ਹੁਣ ਸਰਕਾਰ ਦਾ ਤਰਕ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਸਾਰੇ ਲੋਕ ਫਾਲਤੂ ਏਸੀ ਨਾ ਵਰਤਣ, ਫਾਲਤੂ ਪੱਖੇ ਨਾ ਚੱਲਦੇ ਰਹਿਣ, ਬੇਫਾਲਤੂ ਬਿਜਲੀ ਦੀ ਖਪਤ ਨਾ ਹੋਵੇ, ਔਰ ਅਸੀਂ ਚਾਹੁੰਦੇ ਹਾਂ ਕਿ ਸਾਰੇ ਲੋਕ ਪੰਜਾਬ ਦੇ ਬਿਜਲੀ ਦੀ ਖਪਤ ਘਟਾਉਣ ਤੇ ਛੇ ਸੌ ਯੂਨਿਟ ਤੋਂ ਥੱਲੇ ਰਹਿਣ, ਪਰ ਇਹ ਪ੍ਰੈਕਟੀਕਲ ਤੌਰ ਤੇ ਸੰਭਵ ਨਹੀਂ ਹੈ। ਸੋ ਜਿਹੜੇ ਲੋਕਾਂ ਦੇ ਵੀ ਬਿਜਲੀ ਦੇ ਬਿੱਲ ਛੇ ਸੌ ਤੋਂ ਜ਼ਿਆਦਾ ਆਉਣਗੇ, ਉਹਦੇ ਨਾਲ ਪੰਜਾਬ ਦੀ ਆਰਥਿਕਤਾ ਨੂੰ, ਬਿਜਲੀ ਬੋਰਡ ਦੀ ਆਰਥਿਕਤਾ ਨੂੰ, ਸਰਕਾਰ ਦੀ ਆਰਥਿਕਤਾ ਨੂੰ ਵਿੱਤੀ ਜਿਹੜੀ ਹੈ ਕਮਾਈ ਹੋਏਗੀ ਪੰਦਰਾਂ ਸੌ ਕਰੋੜ ਤੋਂ ਅਠਾਰਾਂ ਸੌ ਕਰੋੜ। ਹਾਲਾਂਕਿ ਇਹ ਅੰਕੜਾ ਬਹੁਤ ਵੱਡਾ ਹੈ। ਹੁਣ ਨਵੰਬਰ ਵੀਹ ਸੌ ਇੱਕੀ ਦੇ ਵਿੱਚ ਚਰਨਜੀਤ ਚੰਨੀ ਔਰ navjot Singh sidhu ਨੇ ਤਿੰਨ ਰੁਪਏ ਜਿਹੜੀ ਸਬਸਿਡੀ ਸੀ ਇਹ ਮਾਫ ਕੀਤੀ ਸੀ। ਉਹਨਾਂ ਨੇ ਉਸ ਵੇਲੇ ਜਿਹੜੇ ਬਕਾਏ ਬਿੱਲ ਸੀ ਪੰਜਾਬ ਦੇ ਗਾਹਕਾਂ ਦੇ, ਉਹ ਵੀ ਖਤਮ ਕੀਤੇ ਸੀ। ਸੋ ਸੱਤ ਕਿਲੋਵਾਟ ਲੋਡ ਤੱਕ ਦੇ ਜਿਹੜੇ ਖਪਤਕਾਰ ਸੀ, ਉਹਨਾਂ ਦੇ ਜਿਹੜੇ ਬਿੱਲ ਔਰ ਬਕਾਏ ਬਿੱਲ ਤਿੰਨ ਰੁਪਏ ਸਬਸਿਡੀ ਨਾਲ ਔਰ ਬਕਾਏ ਖਤਮ ਕੀਤੇ ਸੀ। ਹੁਣ ਇਸ ਫੈਸਲੇ ਤੋਂ ਬਾਅਦ ਇੱਕ ਵਾਰ ਫੇਰ ਇਹਦੇ ਤੇ ਸਿਆਸਤ ਸ਼ੁਰੂ ਹੋਈ ਹੈ। ਕੱਲ ਮੈਂ ਦੇਖ ਰਿਹਾ ਸੀ ਕਿ ਬਿਕਰਮ ਸਿੰਘ ਮਜੀਠੀਆ ਨੇ ਤੁਰੰਤ ਟਵੀਟ ਕੀਤਾ। ਬਿਕਰਮ ਸਿੰਘ ਮਜੀਠੀਆ ਨੇ ਤੁਰੰਤ ਸੋਸ਼ਲ ਮੀਡੀਆ ਤੇ ਟਵੀਟ ਕੀਤਾ ਔਰ ਬਿਕਰਮ ਸਿੰਘ ਮਜੀਠੀਆ ਕੀ ਲਿਖਦੇ ਨੇ, ਇਹ ਵੀ ਇੱਕ ਵਾਰੀ ਜ਼ਰੂਰ ਇੱਥੇ ਮੈਂ ਸਾਂਝਾ ਕਰਦਾ। ਬਿਕਰਮ ਸਿੰਘ ਮਜੀਠੀਆ ਲਿਖਦੇ ਨੇ, ਪੰਜਾਬ ਦੇ ਆਮ ਲੋਕਾਂ ਸਿਰ aam aadmi ਪਾਰਟੀ ਦੀ ਸਰਕਾਰ ਨੇ ਤਕਰੀਬਨ ਪੱਚੀ ਸੌ ਕਰੋੜ ਰੁਪਏ ਦਾ ਨਵਾਂ ਬੋਝ ਪਾ ਦਿੱਤਾ ਹੈ। ਹਾਲਾਂਕਿ ਸਾਰੇ ਪੰਜਾਬ ਦੇ ਲੋਕਾਂ ਤੇ ਇਹ ਬੋਝ ਨਹੀਂ ਪੈਣਾ। ਉਹ ਕਹਿੰਦੇ ਜਿਹੜੀ ਬਿਜਲੀ ਪਹਿਲਾਂ ਪੰਜ ਰੁਪਏ ਯੂਨਿਟ ਮਿਲਦੀ ਸੀ, ਹੁਣ ਉਹ ਅੱਠ ਰੁਪਏ ਪ੍ਰਤੀ ਯੂਨਿਟ ਮਿਲੇਗੀ। ਇਹ ਵੀ ਆਪਾਂ ਗੱਲ ਯਾਦ ਰੱਖੀਏ ਕਿ ਜਿਹੜੀ ਬਿਜਲੀ ਮਹਿੰਗੀ ਅਕਾਲੀ ਦਲ ਦੇ ਰਾਜ 'ਚ ਮਿਲਦੀ ਸੀ, ਲਗਭਗ ਉਹੀ ਮੁੱਲ ਭਗਵੰਤ ਮਾਨ ਦੇ ਰਾਜ 'ਚ ਹੁਣ ਮਿਲ ਰਿਹਾ ਹੈ। ਸਸਤੀ ਕੀਤੀ ਸੀ ਚਰਨਜੀਤ ਚੰਨੀ ਔਰ navjot Singh sidhu ਨੇ। navjot Singh sidhu ਔਰ ਚਰਨਜੀਤ ਚੰਨੀ ਇਸ ਗੱਲ ਦੀ ਵਕਾਲਤ ਕਰਦੇ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਬਿਜਲੀ ਦਾ ਯੂਨਿਟ ਹੈ ਲੋਕਾਂ ਨੂੰ, ਉਹ ਭਾਵੇਂ ਤਿੰਨ ਰੁਪਏ ਪ੍ਰਤੀ ਯੂਨਿਟ ਲੋਕਾਂ ਨੂੰ ਦਿੱਤਾ ਜਾਵੇ। ਇਹ ਕੋਸ਼ਿਸ਼ ਸੀ navjot Singh sidhu ਦੀ। ਹਾਲਾਂਕਿ ਚਰਨਜੀਤ ਚੰਨੀ ਔਰ navjot Singh sidhu ਨੇ ਇਕੱਠੇ ਤੌਰ ਤੇ ਫੈਸਲਾ ਕੀਤਾ। ਚਰਨਜੀਤ ਚੰਨੀ ਮੁੱਖ ਮੰਤਰੀ ਸੀ, navjot Singh sidhu Punjab Pradesh Congress committee ਦੇ ਪ੍ਰਧਾਨ ਸੀ ਔਰ ਤਿੰਨ ਰੁਪਏ ਸਬਸਿਡੀ ਉਹਨਾਂ ਨੇ ਦਿੱਤੀ ਸੀ। ਸੋ ਪੰਜ ਰੁਪਏ ਪ੍ਰਤੀ ਯੂਨਿਟ ਜਿਹੜੀ ਬਿਜਲੀ ਮਿਲਦੀ ਸੀ, ਬਿਕਰਮ ਮਜੀਠੀਆ ਲਿਖਦੇ ਨੇ, ਉਹ ਹੁਣ ਅੱਠ ਰੁਪਏ ਪ੍ਰਤੀ ਯੂਨਿਟ ਮਿਲੇਗੀ। ਪੈਟਰੋਲ ਤੇ ਇਕਾਹਠ ਪੈਸੇ ਤੇ ਡੀਜ਼ਲ ਤੇ ਬਾਨਵੇਂ ਪੈਸੇ ਵੈਟ ਵਧਾ ਦਿੱਤਾ ਹੈ। ਸੋ ਦੇਖਿਆ ਜਾਵੇ ਤਾਂ ਪੈਟਰੋਲ ਤੇ ਇਕਾਹਠ ਪੈਸੇ ਬਹੁਤਾ ਜ਼ਿਆਦਾ ਨਹੀਂ ਹੈ, ਡੀਜ਼ਲ ਤੇ ਬਾਨਵੇਂ ਪੈਸੇ ਆ ਜਿਹੜੇ ਉਹ ਇੱਕ ਰੁਪਈਏ ਦੇ ਆਸ-ਪਾਸ ਹੋ ਗਿਆ। ਪਰ ਮੈਨੂੰ ਇਹ ਲੱਗਦਾ ਕਿ ਪੰਜਾਬ ਦੀ ਸਰਕਾਰ ਨੂੰ ਇੱਥੇ ਧਿਆਨ ਦੇਣ ਦੀ ਲੋੜ ਹੈ। ਜਿਹੜੇ ਸਾਡੇ ਕਿਸਾਨ ਨੇ, ਜਿਹੜੇ ਖੇਤੀਬਾੜੀ ਸੈਕਟਰ 'ਚ ਸਾਡੇ ਕਿਸਾਨ ਨੇ, ਉਹਨਾਂ ਨੂੰ ਕੋਈ ਵਿਵਸਥਾ ਬਣਾ ਕੇ ਦਿੱਤੀ ਜਾਵੇ। ਕਿਸਾਨਾਂ ਨੂੰ ਜਿਹੜਾ ਡੀਜ਼ਲ ਹੈ ਪੰਜਾਬ ਦੇ ਵਿੱਚ ਉਹ ਸਸਤਾ ਮਿਲਣਾ ਚਾਹੀਦਾ, ਕਿਉਂਕਿ ਡੀਜ਼ਲ ਖੇਤੀਬਾੜੀ ਦੇ ਵਿੱਚ ਸਾਡੇ ਪੰਜਾਬ ਦੇ ਕਿਸਾਨ ਵਰਤਦੇ ਨੇ। ਸੋ ਇਸੇ ਤਰ੍ਹਾਂ ਰਾਜਾ ਵੜਿੰਗ, ਰਾਜਾ ਵੜਿੰਗ ਉਹਨਾਂ ਨੇ ਵੀ, ਉਹਨਾਂ ਦਾ ਵੀ ਮੈਂ ਬਿਆਨ ਸੁਣਿਆ ਸੋਸ਼ਲ ਮੀਡੀਆ ਤੇ, ਉਹਨਾਂ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਕਿ aam aadmi ਪਾਰਟੀ ਦੀ ਸਰਕਾਰ ਨੇ ਤਿੰਨ ਰੁਪਏ ਬਿਜਲੀ ਸਬਸਿਡੀ ਹੈ ਜਿਹੜੀ ਉਹ ਹਟਾ ਲਈ ਹੈ ਔਰ ਪ੍ਰਤਾਪ ਬਾਜਵਾ ਨੇ ਵੀ ਇਹਦਾ ਵਿਰੋਧ ਕੀਤਾ ਹੈ। ਹੁਣ aam aadmi ਪਾਰਟੀ ਹਰਿਆਣੇ 'ਚ ਚੋਣਾਂ ਲੜ ਰਹੀ ਹੈ, ਮੁਫਤ ਬਿਜਲੀ ਦਾ ਵਾਅਦਾ aam aadmi ਪਾਰਟੀ ਦਾ ਹਰਿਆਣੇ ਦੇ ਵਿੱਚ ਵੀ ਹੈ, ਪਰ ਜਿਹੜੀ ਤਿੰਨ ਰੁਪਏ ਦੀ ਬਿਜਲੀ ਸਬਸਿਡੀ ਵਾਪਸ ਲੈਣ ਦਾ ਫੈਸਲਾ ਹੈ, ਕੀ ਇਹਦਾ ਫਰਕ ਹਰਿਆਣਾ 'ਚ ਪਏਗਾ? ਪੈ ਸਕਦਾ ਸੀ ਅਗਰ congress ਦਾ ਹਰਿਆਣੇ ਦੇ ਵਿੱਚ ਸਮਝੌਤਾ ਨਾ ਹੋ ਰਿਹਾ ਹੁੰਦਾ aam aadmi ਪਾਰਟੀ ਨਾਲ। ਹੁਣ ਹਰਿਆਣੇ ਦੇ ਕਾਂਗਰਸੀ ਵੀ ਇਸ ਗੱਲ ਨੂੰ ਹਰਿਆਣੇ 'ਚ ਮੁੱਦਾ ਨਹੀਂ ਬਣਾ ਸਕਣਗੇ। ਹਾਲਾਂਕਿ bjp ਇਸ ਗੱਲ ਦਾ ਜ਼ੋਰ ਸ਼ੋਰ ਨਾਲ ਵਿਰੋਧ ਕਰੇਗੀ ਹਰਿਆਣੇ 'ਚ ਕਿ punjab 'ਚ aam aadmi ਪਾਰਟੀ ਨੇ ਤਿੰਨ ਰੁਪਏ ਬਿਜਲੀ ਸਬਸਿਡੀ ਵਾਪਸ ਲਈ ਹੈ, ਪਰ ਹਰਿਆਣੇ 'ਚ ਅਗਰ bjp ਵਿਰੋਧ ਵੀ ਕਰੇਗੀ aam aadmi ਪਾਰਟੀ ਜਾਂ congress ਦਾ, aam aadmi ਪਾਰਟੀ ਔਰ congress ਦੀ ਬਜਾਏ ਹਰਿਆਣੇ 'ਚ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਐਂਟੀ ਇਨਕੰਬੈਂਸੀ ਬਹੁਤ ਜ਼ਿਆਦਾ ਹੈ। ਸਰਕਾਰ ਵਿਰੋਧੀ ਲਹਿਰ ਹਰਿਆਣੇ ਦੇ ਵਿੱਚ ਹੈ ਕਿਉਂਕਿ ਲਗਾਤਾਰ ਦਸ ਸਾਲ ਹਰਿਆਣੇ 'ਚ ਸਰਕਾਰ ਚੱਲੀ ਹੈ। ਕੰਗਨਾ ਰਣੌਤ, bjp ਦੇ ਮਨੋਹਰ ਲਾਲ ਖੱਟੜ ਜਿਨ੍ਹਾਂ ਨੇ ਰਸਤੇ 'ਚ ਰੁਕਾਵਟਾਂ ਲਾਈਆਂ ਸੀ, ਔਰ ਮੌਜੂਦਾ ਸਰਕਾਰ ਵੇਲੇ ਵੀ ਸ਼ੰਭੂ ਬੈਰੀਅਰ ਨਾ ਖੁੱਲ੍ਹਣਾ, ਇਹਦੇ ਨਾਲ ਹਰਿਆਣਾ ਤੇ punjab ਦੇ ਕਿਸਾਨ ਕਾਫੀ ਜ਼ਿਆਦਾ ਨਾਰਾਜ਼ ਨੇ ਭਾਰਤੀ ਜਨਤਾ ਪਾਰਟੀ ਤੋਂ, ਔਰ ਚੋਣਾਂ 'ਚ ਨਿਸ਼ਚਿਤ ਤੌਰ ਤੇ ਕਿਸਾਨ ਸੈਕਟਰ ਹੈ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੂੰ ਨੁਕਸਾਨ ਦੇ ਸਕਦਾ ਹੈ। ਸੋ ਹਰਿਆਣੇ 'ਚ ਅਗਰ ਬਿਜਲੀ ਦਾ ਮੁੱਦਾ bjp ਬਣਾਉਣ ਦੀ ਕੋਸ਼ਿਸ਼ ਵੀ ਕਰੇਗੀ ਤੇ ਹਰਿਆਣੇ 'ਚ ਇਹ ਮੁੱਦਾ ਕੋਈ ਬਹੁਤਾ ਜ਼ਿਆਦਾ ਉਭਾਰ ਲੈਂਦਾ ਨਹੀਂ ਦਿਖਦਾ। punjab 'ਚ ਆਉਂਦੇ ਦਿਨਾਂ ਦੇ ਵਿੱਚ ਬਿਜਲੀ ਦੇ ਮੁੱਦੇ ਤੇ ਫਿਰ ਸਿਆਸਤ ਹੋਏਗੀ। ਕੀ navjot ਸਿੰਘ sidhu ਬਿਜਲੀ ਦੇ ਮੁੱਦੇ ਤੇ ਫਿਰ ਕੋਈ ਨਵਾਂ ਟਵੀਟ ਕਰਨਗੇ, ਆਪਣੀ ਰਾਏ ਰੱਖਣਗੇ? ਚਰਨਜੀਤ ਚੰਨੀ, ਪ੍ਰਤਾਪ ਬਾਜਵਾ ਜਾਂ punjab ਦੀਆਂ ਹੋਰ ਵਿਰੋਧੀ ਧਿਰਾਂ ਇਸ ਮੁੱਦੇ ਨੂੰ ਹੋਰ ਉਭਾਰਨਗੀਆਂ, ਕਿਸ ਹੱਦ ਤੱਕ ਉਭਾਰਨਗੀਆਂ, ਇਹਦੇ ਤੇ ਨਜ਼ਰ ਰਹੂਗੀ, ਕਿਉਂਕਿ punjab 'ਚ ਹਮੇਸ਼ਾ ਬਿਜਲੀ ਤੇ ਸਿਆਸਤ ਹੁੰਦੀ ਰਹੀ ਹੈ। ਮੈਨੂੰ ਉਹ ਵੀ ਵੇਲਾ ਯਾਦ ਹੈ ਜਦੋਂ aam aadmi ਪਾਰਟੀ ਦੇ ਲੀਡਰਾਂ ਦੀ ਕੋਸ਼ਿਸ਼ ਸੀ ਕਿ punjab ਦੇ ਵਿੱਚ ਜਿਹੜੇ ਬਿਜਲੀਆਂ ਦੇ ਸਮਝੌਤੇ ਹੈ ਅਸੀਂ ਉਹਨਾਂ ਨੂੰ ਰਿਵਿਊ ਕਰਾਂਗੇ, ਅਸੀਂ ਉਹਨਾਂ ਨੂੰ ਰੱਦ ਕਰਾਂਗੇ। congress ਵੱਲੋਂ ਵੀ ਕਿਹਾ ਜਾਂਦਾ ਸੀ ਜੇ ਸਾਡੀ ਸਰਕਾਰ ਆਈ ਤੇ ਅਸੀਂ ਬਿਜਲੀ ਸਮਝੌਤੇ ਰਿਵਿਊ ਕਰਕੇ ਰੱਦ ਕਰਾਂਗੇ। ਵਾਈਟ ਪੇਪਰ ਲੈ ਕੇ ਆਏ congress ਵਾਲੇ, captain amrinder ਦੀ ਸਰਕਾਰ ਸੀ, ਉਸ ਤੋਂ ਬਾਅਦ ਚਰਨਜੀਤ ਚੰਨੀ ਦਾ ਰਾਜ ਸੀ, ਉਦੋਂ ਵੀ ਬਹੁਤ ਗੱਲਾਂ ਹੋਈਆਂ, ਪਰ ਨਾ congress punjab 'ਚ ਬਿਜਲੀ ਦੇ ਸਮਝੌਤਿਆਂ ਨੂੰ ਰੱਦ ਕਰ ਸਕੀ ਵਾਈਟ ਪੇਪਰ ਲਿਆਉਣ ਦੇ ਬਾਵਜੂਦ। ਸਿਆਸਤ ਹੋਈ ਵਿਧਾਨ ਸਭਾ 'ਚ ਵੀ, ਬਾਹਰ ਵੀ, ਔਰ ਨਾ aam aadmi ਪਾਰਟੀ ਬਿਜਲੀ ਦੇ ਸਮਝੌਤਿਆਂ ਨੂੰ ਰੱਦ ਕਰ ਸਕੀ। ਇਹਦਾ ਮਤਲਬ ਹੈ ਕਿ punjab 'ਚ ਬਿਜਲੀ ਕਾਫੀ ਸਮੇਂ ਤੋਂ ਸਿਆਸਤ ਦਾ ਮੁੱਦਾ ਰਹੀ ਹੈ। ਇੱਕ ਵਾਰ ਫੇਰ punjab 'ਚ ਬਿਜਲੀ ਦੇ ਮੁੱਦੇ ਤੇ ਸਿਆਸਤ ਹੋਏਗੀ। ਇਹਦੇ ਨਾਲ ਨਾਲ ਇੱਕ ਅਖੀਰ 'ਚ ਹੋਰ ਗੱਲ ਕਰੂੰਗਾ। ਕੱਲ੍ਹ ਹਰਪਾਲ ਚੀਮਾ punjab ਦੇ ਵੱਖ-ਵੱਖ ਕਿਸਾਨ ਸੰਗਠਨ, ਇਹਨਾਂ ਸਾਰਿਆਂ ਦੀ meeting ਹੋਈ ਹੈ punjab ਦੇ ਮੁੱਖ ਮੰਤਰੀ ਨਾਲ ਔਰ ਖੇਤੀਬਾੜੀ ਨੀਤੀ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ punjab ਦੇ ਕਿਸਾਨਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਨੇ ਔਰ ਖੇਤੀਬਾੜੀ ਨੀਤੀ ਕਿਸਾਨਾਂ ਨਾਲ ਵਿਚਾਰੀ ਜਾ ਰਹੀ ਹੈ, ਬੁੱਧੀਜੀਵੀਆਂ ਨਾਲ ਵਿਚਾਰੀ ਜਾ ਰਹੀ ਹੈ। ਕਰਜ਼ਾ ਮਾਫੀ ਦੇ ਉੱਤੇ ਵੀ punjab ਸਰਕਾਰ ਇੱਕ ਯੋਜਨਾ ਬਣਾਉਣ ਦੇ ਲਈ ਅੱਗੇ ਵਧ ਸਕਦੀ ਹੈ। ਪਰ ਸਵਾਲ ਫਿਰ ਉਹੀ ਹੈ, ਜਿਹੜਾ punjab ਪੌਣੇ ਚਾਰ ਲੱਖ ਕਰੋੜ ਦਾ ਕਰਜ਼ਈ ਹੋ ਚੁੱਕਿਆ ਹੈ, ਉਹ ਕਿਸਾਨਾਂ ਦੀ ਕਰਜ਼ਾ ਮਾਫੀ ਕਿਵੇਂ ਕਰੇਗਾ? ਸੋ ਬੜੇ ਵੱਡੇ ਚੈਲੰਜ, ਬਹੁਤ ਵੱਡੀਆਂ ਚੁਣੌਤੀਆਂ ਇਸ ਵਕਤ punjab ਦੀ ਸਰਕਾਰ ਅੱਗੇ ਵੀ ਹੈ ਔਰ ਇਹ ਚੁਣੌਤੀਆਂ ਉਦੋਂ ਹੀ ਖਤਮ ਹੋਣੀਆਂ ਨੇ ਜਦੋਂ ਕੇਂਦਰ punjab ਦੇ ਨਾਲ ਸਿਆਸੀ ਤੌਰ ਤੇ ਖੜੇਗਾ, ਜਦੋਂ ਕੇਂਦਰ punjab ਨੂੰ ਕੋਈ ਚਾਰ ਪੰਜ ਲੱਖ ਦਾ ਵਿੱਤੀ ਪੈਕੇਜ ਦੇਵੇਗਾ, ਜਦੋਂ ਕੇਂਦਰ punjab 'ਚ ਉਦਯੋਗ ਨੂੰ ਟੈਕਸ ਫ੍ਰੀ ਕਰੇਗਾ, ਜਦੋਂ ਕੇਂਦਰ punjab ਦੇ ਕਿਸਾਨਾਂ ਦਾ ਕਰਜ਼ਾ ਮਾਫ ਕਰੇਗਾ ਜਾਂ punjab ਦਾ ਕਰਜ਼ਾ ਮਾਫ ਕਰੇਗਾ। ਕੀ bjp ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਇਹ ਕੰਮ ਕਰੇਗੀ? ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਕੋਲੇ ਆਖਰੀ ਸਿਆਸੀ ਹਥਿਆਰ ਇਹੀ ਹੈ ਕਿ punjab ਦਾ ਸਮੁੱਚਾ ਕਰਜ਼ਾ ਮਾਫ ਕਰਕੇ bjp ਵੀਹ ਸੌ ਸਤਾਈ ਦੀਆਂ ਚੋਣਾਂ 'ਚ ਜਾ ਸਕਦੀ ਹੈ। ਪਰ ਕੀ bjp ਅਜਿਹਾ ਕਰੇਗੀ? ਅਗਰ bjp punjab ਦਾ ਸਮੁੱਚਾ ਕਰਜ਼ਾ ਮਾਫ ਕਰਕੇ ਕੋਈ ਚਾਰ ਪੰਜ ਲੱਖ ਕਰੋੜ ਦਾ ਪੈਕੇਜ punjab ਨੂੰ ਦਿੰਦੀ ਹੈ, ਫਿਰ bjp ਸਤਾਈ ਤੋਂ ਪਹਿਲਾਂ punjab 'ਚ ਪੈਰ ਲਾਉਣ ਦੀ ਸਥਿਤੀ 'ਚ ਆਏਗੀ, ਨਹੀਂ ਤਾਂ punjab ਦੀ ਸਿਆਸਤ ਇਸੇ ਤਰ੍ਹਾਂ ਅੱਗੇ ਵਧਦੀ ਜਾਣੀ ਹੈ ਔਰ punjab ਕਰਜ਼ਈ ਹੁੰਦਾ ਜਾਣਾ ਹੈ, ਬਿਜਲੀ ਤੇ ਸਿਆਸਤ ਹੁੰਦੀ ਜਾਣੀ ਹੈ। ਕਦੇ ਮੁਫਤ ਬਿਜਲੀ ਆਉਣੀ ਹੈ, ਕਦੇ ਸਬਸਿਡੀ ਆਉਣੀ ਹੈ ਤੇ ਕਦੀ ਸਬਸਿਡੀ ਖਤਮ ਹੋਣੀ ਹੈ। ਔਰ ਜੇ ਤਾਂ aam aadmi party ਦੀ ਸਰਕਾਰ ਦੁਬਾਰਾ ਆ ਗਈ ਤੇ ਮੁਫਤ ਬਿਜਲੀ ਬਰਕਰਾਰ ਹੈ, ਅਗਰ ਸਰਕਾਰ ਬਦਲੀ ਤੇ ਮੁਫਤ ਬਿਜਲੀ ਵੀ ਮੈਨੂੰ ਲੱਗਦਾ ਹੈ ਅਗਲੀ ਸਰਕਾਰ ਦੇ ਵੱਸ ਦੀ ਗੱਲ ਨਹੀਂ ਰਹਿਣੀ। ਸੋ ਬਿਜਲੀ ਤੇ ਸਿਆਸਤ ਬਹੁਤ ਜ਼ਿਆਦਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਬਿਜਲੀ ਬਹੁਤ ਸੋਚ ਸਮਝ ਕੇ ਫੂਕੀਏ, ਜਿੰਨੀ ਬਿਜਲੀ ਦੀ ਲੋੜ ਹੈ ਓਨੀ ਬਿਜਲੀ ਵਰਤੀਏ, ਕਿਉਂਕਿ ਆਉਂਦੇ ਸਮੇਂ 'ਚ ਬਿਜਲੀ ਦੇ ਕਰੰਟ ਬਿੱਲਾਂ ਦੇ ਰੂਪ ਦੇ ਵਿੱਚ ਸਾਨੂੰ ਦੇਖਣੇ ਪੈ ਸਕਦੇ ਨੇ, ਜਿਨ੍ਹਾਂ ਦੇ ਬਿੱਲ ਛੇ ਸੌ ਤੋਂ ਉੱਪਰ ਨੇ। ਸੋ ਫਿਲਹਾਲ ਇਜਾਜ਼ਤ। ਅੱਜ ਕੀ ਇਸ ਮੁੱਦੇ ਤੇ ਸਿਆਸਤ ਹੋਏਗੀ, ਕੀ ਤਰਕ ਔਰ ਕੀ ਦਾਅਵੇ ਸਰਕਾਰ ਵੱਲੋਂ ਆਉਂਦੇ ਨੇ, ਉਹ ਸਾਰੀਆਂ ਗੱਲਾਂ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਫੇਰ ਸਾਂਝੀਆਂ ਕਰਾਂਗੇ। ਬਹੁਤ ਧੰਨਵਾਦ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਆਪਣੀ ਰਾਏ ਮੇਰੇ ਨਾਲ ਸਾਂਝੀ ਕਰ ਸਕਦੇ ਹੋ, ਮੈਂ ਤੁਹਾਡੀ ਗੱਲ ਵੀ ਅੱਗੇ ਵਧਾਵਾਂਗਾ। ਧੰਨਵਾਦ।